ਗੂੰਗਾ ਸਾਂ, ਕੁਝ ਕਹਿਣ ਜੋਗਾ ਹੋ ਗਿਆ। ਝਲਕ ਤੇਰੀ ਸਹਿਣ ਜੋਗਾ ਹੋ ਗਿਆ।
ਵਾਹ ਜੀ ਵਾਹ, ਬਹੁਤ ਸੋਹਣਾ ਗਾਇਆ। ਇਹ ਤੁਸੀਂ ਕਿੱਥੋਂ ਸਿੱਖਿਆ?
ਮੈਮ, ਇਹ ਜਿਹੜੀ ਮੈਂ ਸਿਖਲਾਈ ਸੀ, ਗੌਡ ਗਿਫਟ ਔਰ ਕੁਝ ਮੇਰੇ ਮੰਮੀ ਦੀ ਮੈਨੂੰ ਸਪੋਰਟ ਸੀ।
ਇੱਕਦਮ ਨੀਲਾ ਹੋ ਗਿਆ ਸੀ ਪਹਿਲੇ, ਫਿਰ ਇਹਨੂੰ ਪੀਲੀਆ ਬਹੁਤ ਜ਼ਿਆਦਾ ਹੋ ਗਿਆ, ਜਿਹਦੇ ਕਰਕੇ ਡਾਕਟਰਾਂ ਨੇ ਕਿਹਾ ਸੀ ਕਿ ਇਹਨਾਂ ਦੀਆਂ ਨਾੜਾਂ ਡੈੱਡ ਹੋ ਜਾਣਗੀਆਂ ਤੇ ਮਤਲਬ ਦਿਮਾਗੀ ਤੌਰ 'ਤੇ ਚੱਲੇਗਾ ਹੀ ਨਹੀਂ ਬਿਲਕੁਲ ਵੀ। ਉਹਨਾਂ ਨੇ ਕਿਹਾ ਸੀ ਦਿਮਾਗ ਇਹਦਾ ਚੱਲੇਗਾ ਹੀ ਨਹੀਂ ਤੇ ਲੱਤਾਂ ਵੀ ਨਹੀਂ ਚੱਲਣਗੀਆਂ। ਪਰ ਇਹ ਜਿਉਂ ਜਨਮ ਲਿਆ ਤੇ ਪਰਮਾਤਮਾ ਦੇ ਨਾਮ ਦੇ ਵਿੱਚ ਹੀ ਪਿਆ ਹੈ। ਉਸ ਵੇਲੇ ਤੋਂ ਰੱਬ ਦਾ ਹੀ ਨਾਂ ਲੈਂਦਾ ਹਮੇਸ਼ਾ, ਤੇ ਉਸ ਪਰਮਾਤਮਾ ਨੇ ਹੀ ਅੱਜ ਇਹਨੂੰ ਇੱਥੋਂ ਤੱਕ ਪਹੁੰਚਾਇਆ।
ਹਾਂ, ਤੁਹਾਡਾ ਕੀ ਫਿਊਚਰ ਪਲੈਨਿੰਗ ਕੁਛ ਹੋਵੇ?
ਮੇਰਾ ਪਲਾਨ ਮੈਮ ਇਹੋ ਹੀ ਹੈ ਕਿ ਮੈਨੂੰ ਸਟੇਜ ਮਿਲਣੀ ਚਾਹੀਦੀ ਹੈ। ਬਲਕਿ ਮੈਂ ਹੁਣ ਇਸ ਪਲਾਨ ਤੋਂ ਖੁਸ਼ ਵੀ ਹਾਂ ਕਿ ਮੈਨੂੰ ਨਹੀਂ ਵੀ ਮਿਲੀ, ਕਿਉਂਕਿ ਮੈਨੂੰ ਇੱਕ ਐਸਾ ਸਕੂਲ ਮਿਲ ਗਿਆ, ਐਸਾ ਪਲੇਟਫਾਰਮ ਮਿਲ ਗਿਆ, ਮਤਲਬ ਮੇਰਾ ਸਕੂਲ ਹੀ ਮੇਰਾ ਪਲੇਟਫਾਰਮ ਹੈ।
35 ਸਾਲ ਦੇ ਹੋ ਗਏ ਹੋ ਤੇ ਕਦੀ ਗਾਂਹ ਵਿਆਹ ਸ਼ਾਦੀ ਲਈ ਸੋਚਿਆ ਤੁਸੀਂ?
ਮੈਮ, ਮੈਂ ਪਿਛਲੀ ਇੰਟਰਵਿਊ 'ਚ ਵੀ ਇਹੋ ਗੱਲ ਕੀਤੀ ਸੀ ਕਿ ਮੈਂ ਉਸ ਪਰਮਪਿਤਾ ਪਰਮਾਤਮਾ ਨਾਲ ਵਿਆਹ ਹੈਗਾ, ਕਿਉਂਕਿ ਜਿਸ ਬੰਦੇ ਦਾ ਉਸ ਪਰਮਪਿਤਾ ਪਰਮਾਤਮਾ ਨਾਲ ਜੀਵਨ ਜੁੜ ਗਿਆ, ਜਿਸ ਦਾ ਉਸ ਪਰਮਪਿਤਾ ਪਰਮਾਤਮਾ ਦੇ ਜਿਹੜਾ ਬੰਦਾ ਲੜ ਲੱਗ ਗਿਆ ਨਾ, ਉਹਦੀ ਮੈਰਿਜ ਹੋ ਗਈ। ਔਰ ਮੈਂ ਸਤਿਗੁਰ ਦੇ ਚਰਨਾਂ 'ਚ ਇਹ ਅਰਦਾਸ ਕਰਾਂਗਾ ਕਿ ਜਿਵੇਂ ਮੈਂ ਹਾਂ, ਮੇਰੇ ਵਾਂਗੂ ਹੋਰ ਵੀ ਮੇਰੇ ਜਿੰਨੇ ਵੀ ਦੋਸਤ ਨੇ, ਮੇਰੇ ਭਰਾ ਨੇ, ਮੇਰੇ ਵੀਰ ਨੇ, ਇਸ ਸਕੂਲ ਦੇ ਵਿੱਚ ਜਿੰਨੇ ਵੀ ਮੇਰੇ ਵੀਰ, ਮੇਰੇ ਦੋਸਤ ਪੜ੍ਹ ਰਹੇ ਨੇ ਜਾਂ ਜਿੰਨੇ ਵੀ ਮੇਰੇ ਨਾਲ ਪਰਫਾਰਮ ਕਰ ਰਹੇ ਨੇ, ਸਤਿਗੁਰੂ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਬਲਕਿ ਪੂਰੇ ਆਗੋਸ਼ ਨੂੰ ਸਤਿਗੁਰੂ ਜੀ ਚੜ੍ਹਦੀ ਕਲਾ ਵਾਲਾ ਜੀਵਨ ਦੇਣ।
ਤੁਸੀਂ ਬਹੁਤ ਸਾਰੇ ਇੰਟਰਵਿਊਆਂ ਦੇਖਦੇ ਹੋਣੇ ਹੋ, ਬਹੁਤ ਲੋਕਾਂ ਦੇ ਰੂਬਰੂ ਹੁੰਦੇ ਹੋਣੇ ਹੋ ਟੀਵੀ ਚੈਨਲਸ 'ਤੇ, ਬਟ ਅੱਜ ਮੈਂ ਤੁਹਾਨੂੰ ਇੱਕ ਐਸੇ ਨੌਜਵਾਨ ਨਾਲ ਮਿਲਾਉਣ ਜਾ ਰਹੀ ਹਾਂ ਜੋ ਸਿਹਤ ਪੱਖੋਂ ਬਹੁਤ ਨੋਰਮਲ ਹੈ, ਜਿਹਨੂੰ ਸਪੈਸ਼ਲ ਕਿਡ ਕਿਹਾ ਜਾਂਦਾ ਹੈ, ਮਗਰ ਟੈਲੈਂਟ ਵੱਲੋਂ ਜੇ ਕਿਹਾ ਜਾਏ ਤਾਂ ਵਾਹ ਕਮਾਲ ਹੈ। ਸ਼ੁਰੂਆਤ ਕਰਾਂਗੇ ਆਪਾਂ ਉਹਨਾਂ ਦੇ ਗਾਣੇ ਤੋਂ।
ਗੂੰਗਾ ਸਾਂ, ਕੁਝ ਕਹਿਣ ਜੋਗਾ ਹੋ ਗਿਆ।
ਝਲਕ ਤੇਰੀ ਸਹਿਣ ਜੋਗਾ ਹੋ ਗਿਆ। ਐਸੀ ਬਖਸ਼ੀ ਕਾਇਨਾਤ ਸੱਚੇ ਪਾਤਸ਼ਾਹ ਨੇ ਕਿ ਚਾਰ ਬੰਦਿਆਂ ਦੇ ਵਿੱਚ ਬਹਿਣ ਜੋਗਾ ਹੋ ਗਿਆ। ਜੇ ਜ਼ਰਾ ਨਾ ਬੰਦਗੀ ਕਰਨ ਜਿਹੜੇ, ਨਾਮ ਇਹਨਾਂ ਦੇ ਵਾਂਗ ਸ਼ੈਤਾਨ ਹੋਵੇ। ਬਗਲੇ ਭਗਤ ਵਾਂਗੂ ਪੂਜਾ ਕਰਨ ਜਿਹੜੇ, ਰਾਜੇ ਇੰਦਰ ਦਾ ਭਲਾ ਭਗਵਾਨ ਹੋਵੇ। ਬਿਨਾਂ ਅਮਲ ਬੰਦਾ ਕਿਸੇ ਕੰਮ ਦਾ ਨਹੀਂ, ਚਾਹੇ ਹਿੰਦੂ ਚਾਹੇ ਮੁਸਲਮਾਨ ਹੋਵੇ। ਮਿਲਖੀ ਰਾਮ ਇਨਸਾਫ ਦੀ ਬਾਤ ਕਰੀਏ, ਜਿਹੜਾ ਝੂਠ ਬੋਲੇ ਬੇਈਮਾਨ ਹੋਵੇ, ਜਿਹੜਾ ਝੂਠ ਬੋਲੇ ਬੇਈਮਾਨ ਹੋਵੇ।
ਵਾਹ ਜੀ ਵਾਹ, ਬਹੁਤ ਸੋਹਣਾ ਗਾਇਆ। ਇਹ ਤੁਸੀਂ ਕਿੱਥੋਂ ਸਿੱਖਿਆ?
ਮੈਮ, ਇਹ ਜਿਹੜੀ ਮੈਂ ਸਿਖਲਾਈ ਸੀ, ਗੋਡ ਗਿਫਟ ਔਰ ਕੁਝ ਮੇਰੇ ਮੰਮੀ ਦੀ ਮੈਨੂੰ ਸਪੋਰਟ ਸੀ। ਮੇਰੇ ਮੰਮਾ ਮੈਡਮ ਰਕੇਸ਼ ਭਟਾਰਾ ਜੀ, ਜਿਨ੍ਹਾਂ ਦਾ ਮੈਂ ਲਖਤੇ ਜਿਗਰ ਵੀ ਹਾਂ, ਔਰ ਇਹਨਾਂ ਦੀ ਬੜੀ ਬੜੀ ਵੱਡੀ ਇੱਕ ਤਪੱਸਿਆ ਹੈ ਮੇਰੇ ਨਾਲ ਕਿ ਇਹਨਾਂ ਨੇ ਮੈਨੂੰ ਹਰ ਪੱਖੋਂ ਸਹੂਲਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਔਰ ਬੜੇ ਕਰਮਾਂ ਵਾਲੇ ਹੁੰਦੇ ਨੇ ਉਹ ਜੀਵ ਜਿਨ੍ਹਾਂ ਨੂੰ ਐਸੀ ਮਾਂ ਮਿਲਦੀ ਹੈ।
ਤੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਇਹ ਜਨਮ ਤੋਂ ਹੀ ਇੱਦਾਂ ਸੀ?
ਹਾਂਜੀ ਜੀ, ਬਿਲਕੁਲ ਜਨਮ ਤੋਂ।
ਤੁਹਾਨੂੰ ਕਿੱਦਾਂ ਪਤਾ?
ਦੱਸਿਆ ਸੀ, ਇੱਕਦਮ ਨੀਲਾ ਹੋ ਗਿਆ ਸੀ ਪਹਿਲੇ, ਫਿਰ ਇਹਨੂੰ ਪੀਲੀਆ ਬਹੁਤ ਜ਼ਿਆਦਾ ਹੋ ਗਿਆ, ਜਿਹਦੇ ਕਰਕੇ ਡਾਕਟਰਾਂ ਨੇ ਕਿਹਾ ਸੀ ਕਿ ਇਹਨਾਂ ਦੀਆਂ ਨਾੜਾਂ ਡੈੱਡ ਹੋ ਜਾਣਗੀਆਂ ਅਤੇ ਮਤਲਬ ਦਿਮਾਗੀ ਤੌਰ 'ਤੇ ਚੱਲੇਗਾ ਹੀ ਨਹੀਂ ਬਿਲਕੁਲ ਵੀ। ਉਹਨਾਂ ਨੇ ਕਿਹਾ ਸੀ ਦਿਮਾਗ ਇਹਦਾ ਚੱਲੇਗਾ ਹੀ ਨਹੀਂ ਅਤੇ ਲੱਤਾਂ ਵੀ ਨਹੀਂ ਚੱਲਣਗੀਆਂ। ਪਰ ਇਹ ਜਿਉਂ ਜਨਮ ਲਿਆ ਅਤੇ ਪਰਮਾਤਮਾ ਦੇ ਨਾਮ ਦੇ ਵਿੱਚ ਹੀ ਪਿਆ ਹੈ। ਉਸ ਵੇਲੇ ਤੋਂ ਰੱਬ ਦਾ ਹੀ ਨਾਂ ਲੈਂਦਾ ਹਮੇਸ਼ਾ, ਅਤੇ ਉਸ ਪਰਮਾਤਮਾ ਨੇ ਹੀ ਅੱਜ ਇਹਨੂੰ ਇੱਥੋਂ ਤੱਕ ਪਹੁੰਚਾਇਆ।
ਤੇ ਅਗਾਂਹ ਤੁਹਾਡਾ ਕੀ ਅਗਾਂਹ ਫਿਊਚਰ ਪਲੈਨਿੰਗ ਕੁਛ ਹੋਵੇ?
ਮੇਰਾ ਪਲਾਨ ਮੈਮ ਇਹੋ ਹੀ ਹੈ ਕਿ ਮੈਨੂੰ ਸਟੇਜ ਮਿਲਣੀ ਚਾਹੀਦੀ ਹੈ।
ਬਲਕਿ ਮੈਂ ਹੁਣ ਇਸ ਪਲਾਨ ਤੋਂ ਖੁਸ਼ ਵੀ ਹਾਂ ਕਿ ਮੈਨੂੰ ਨਹੀਂ ਵੀ ਮਿਲੀ, ਕਿਉਂਕਿ ਮੈਨੂੰ ਇੱਕ ਐਸਾ ਸਕੂਲ ਮਿਲ ਗਿਆ, ਐਸਾ ਪਲੇਟਫਾਰਮ ਮਿਲ ਗਿਆ, ਮਤਲਬ ਮੇਰਾ ਸਕੂਲ ਹੀ ਮੇਰਾ ਪਲੇਟਫਾਰਮ ਹੈ। ਔਰ ਮੇਰੇ ਸਕੂਲ ਦੇ, ਯਾਨੀ ਕਿ ਆਗੋਸ਼ ਹੋਲਡਿੰਗ ਹੈਂਡਸ, ਮੇਰਾ ਸਕੂਲ ਜਿਹੜਾ ਹੈ, ਬਲਕਿ ਮੇਰਾ ਸਕੂਲ ਨਹੀਂ, ਮੇਰਾ ਘਰ ਹੈ, ਜਿਹਨੇ ਮੈਨੂੰ ਬਹੁਤ ਵੱਡੀਆਂ ਸਟੇਜਾਂ 'ਤੇ ਪਰਫੋਰਮ ਕੀਤਾ ਹੈ। ਮੈਂ ਬਹੁਤ ਵੱਡੀਆਂ ਸਟੇਜਾਂ 'ਤੇ ਇਸ ਸਕੂਲ ਦੇ ਨਾਲ ਪਰਫੋਰਮ ਕੀਤਾ ਹੈ, ਜਿਵੇਂ ਕਿ ਪਟਿਆਲਾ, ਹੁਸ਼ਿਆਰਪੁਰ, ਲੁਧਿਆਣਾ, ਚੰਡੀਗੜ੍ਹ, ਪਠਾਨਕੋਟ ਤੱਕ ਮੈਂ ਇਸ ਸਕੂਲ ਦੇ ਨਾਲ ਪਰਫੋਰਮ ਕੀਤਾ ਹੈ। ਔਰ ਕੁਝ ਸਪੋਰਟ ਮੇਰੇ ਮੰਮਾ ਦੀ ਔਰ ਕੁਝ ਸਪੋਰਟ ਸਾਡੇ ਸਰ ਸਰਦਾਰ ਕਵਲਜੀਤ ਸਿੰਘ ਜੀ, ਪ੍ਰਿੰਸੀਪਲ ਆਫ ਆਗੋਸ਼, ਔਰ ਮੈਡਮ ਮਨਿੰਦਰਜੀਤ ਕੌਰ ਜੀ, ਪ੍ਰੈਜ਼ੀਡੈਂਟ ਆਫ ਆਗੋਸ਼, ਜਿਨ੍ਹਾਂ ਨੇ ਮੈਨੂੰ ਬਹੁਤ ਇੱਕ ਹਿੰਮਤ ਦਿੱਤੀ, ਇੱਕ ਤਾਕਤ ਦਿੱਤੀ ਕਿ ਬੇਟਾ, ਤੂੰ ਅੱਗੇ ਵਧ, ਮੈਂ ਤੇਰੇ ਨਾਲ ਖੜ੍ਹੀ ਹਾਂ। ਔਰ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਇਸ ਸਕੂਲ ਦਾ ਇੱਕ ਹਿੱਸਾ ਹਾਂ, ਇੱਕ ਮਤਲਬ ਸਟੂਡੈਂਟ ਵੀ ਹਾਂ, ਇੱਕ ਇਹਨਾਂ ਦਾ ਬੇਟਾ ਵੀ ਹਾਂ। ਔਰ ਮੈਂ ਸਤਿਗੁਰ ਦੇ ਚਰਨਾਂ 'ਚ ਇਹ ਅਰਦਾਸ ਕਰਾਂਗਾ ਕਿ ਜਿਵੇਂ ਮੈਂ ਹਾਂ, ਮੇਰੇ ਵਾਂਗੂ ਹੋਰ ਵੀ ਮੇਰੇ ਜਿੰਨੇ ਵੀ ਦੋਸਤ ਨੇ, ਮੇਰੇ ਭਰਾ ਨੇ, ਮੇਰੇ ਵੀਰ ਨੇ, ਇਸ ਸਕੂਲ ਦੇ ਵਿੱਚ ਜਿੰਨੇ ਵੀ ਮੇਰੇ ਵੀਰ, ਮੇਰੇ ਦੋਸਤ ਪੜ੍ਹ ਰਹੇ ਨੇ ਜਾਂ ਜਿੰਨੇ ਵੀ ਮੇਰੇ ਨਾਲ ਪਰਫੋਰਮ ਕਰ ਰਹੇ ਨੇ, ਸਤਿਗੁਰੂ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਬਲਕਿ ਪੂਰੇ ਆਗੋਸ਼ ਨੂੰ ਸਤਿਗੁਰੂ ਜੀ ਚੜ੍ਹਦੀ ਕਲਾ ਵਾਲਾ ਜੀਵਨ ਦੇਣ ਔਰ ਸਤਿਗੁਰੂ ਇਸੇ ਤਰ੍ਹਾਂ ਆਪਣੇ ਚਰਨਾਂ ਨਾਲ ਜੋੜ ਕੇ ਰੱਖੇ ਜੀ।
ਤੁਹਾਡੀ ਗੱਲਾਂ ਬਾਤਾਂ ਤੋਂ ਲੱਗਦਾ ਤੁਹਾਡੇ ਵਿਚਾਰ ਬਹੁਤ ਵਧੀਆ ਨੇ। ਕਿੰਨੀ ਕੁ ਉਮਰ ਹੈ ਤੁਹਾਡੀ?
ਮੇਰੀ ਮੈਮ 35 ਸਾਲ।
35 ਸਾਲ ਦੇ ਹੋ ਗਏ ਹੋ ਤੇ ਕਦੀ ਗਾਂਹ ਵਿਆਹ ਸ਼ਾਦੀ ਲਈ ਸੋਚਿਆ ਤੁਸੀਂ?
ਮੈਮ, ਮੈਂ ਪਿਛਲੀ ਇੰਟਰਵਿਊ 'ਚ ਵੀ ਇਹੋ ਗੱਲ ਕੀਤੀ ਸੀ ਕਿ ਮੈਂ ਉਸ ਪਰਮਪਿਤਾ ਪਰਮਾਤਮਾ ਨਾਲ ਵਿਆਹ ਹੈਗਾ, ਕਿਉਂਕਿ ਜਿਸ ਬੰਦੇ ਦਾ ਉਸ ਪਰਮਪਿਤਾ ਪਰਮਾਤਮਾ ਨਾਲ ਜੀਵਨ ਜੁੜ ਗਿਆ, ਜਿਸ ਦਾ ਉਸ ਪਰਮਪਿਤਾ ਪਰਮਾਤਮਾ ਦੇ ਜਿਹੜਾ ਬੰਦਾ ਲੜ ਲੱਗ ਗਿਆ ਨਾ, ਉਹਦੀ ਮੈਰਿਜ ਹੋ ਗਈ।
ਚਲੋ, ਇਹ ਤਾਂ ਤੁਹਾਡੇ ਵਿਚਾਰ ਨੇ, ਬਟ ਹਰ ਮਾਵਾਂ ਦੇ ਅੰਦਰ ਚਾਅ ਹੁੰਦਾ। ਮੈਂ ਮਾਂ ਤੋਂ ਪੁੱਛਣਾ ਚਾਹੁੰਦੀ ਹਾਂ। ਆਂਟੀ ਜੀ, ਤੁਸੀਂ ਕੁਝ ਸੋਚਿਆ ਹੋਏ ਇਹਨਾਂ ਦਾ?
ਦੇਖੋ ਮੈਡਮ, ਮੈਂ ਕਦੀ ਇਹਦੇ ਬਾਰੇ 'ਚ, ਵਿਆਹ ਬਾਰੇ ਬਿਲਕੁਲ ਨਹੀਂ ਸੋਚਿਆ, ਕਿਉਂਕਿ ਅੱਜ ਕੱਲ੍ਹ ਦਾ ਜ਼ਮਾਨਾ ਇਸ ਤਰ੍ਹਾਂ ਦਾ ਕਿ ਚੰਗੇ ਭਲੇ ਵਿਆਹ ਹੁੰਦੇ ਨੇ ਨਾ, ਉਹ ਵੀ ਬਹੁਤ ਘੱਟ ਨਿਭਦੇ ਆ। ਹੈ ਨਾ? ਅਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਆਪਣੇ ਬੱਚੇ ਦੇ ਗਲ 'ਚ ਕੋਈ ਵੀ ਫਾਹਾ ਪਾਵਾਂ। ਸਿੱਧੀ ਗੱਲ, ਮੈਂ ਨਹੀਂ ਚਾਹੁੰਦੀ। ਮੈਂ ਜਿੰਨਾ ਚਿਰ ਆਪ ਜੀਂਦੀ ਹਾਂ ਅਤੇ ਮੈਂ ਇਹਨੂੰ ਬਹੁਤ ਚੰਗੀ ਤਰੀਕੇ ਨਾਲ ਰੱਖਾਂਗੀ, ਜਿੰਨਾ ਕੁ ਮੈਂ ਰੱਖ ਸਕਦੀ ਹਾਂ। ਅਤੇ ਮੇਰਾ ਬੇਟਾ ਵੱਡਾ ਬਹੁਤ ਅੱਛਾ ਆ, ਇਹਦਾ ਬ੍ਰਦਰ ਜਿਹੜਾ, ਉਹ ਇਹਨੂੰ ਬਹੁਤ ਪਿਆਰ ਕਰਦਾ। ਤੇ ਉਹਨੇ ਕਿਹਾ ਕਿ ਮੰਮਾ, ਤੁਸੀਂ ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ, ਤੁਸੀਂ ਨਾ ਵੀ ਰਹੋਗੇ ਤਾਂ ਮੈਂ ਇਹਨੂੰ ਕਿਸੇ ਗੱਲ ਦੀ ਤਕਲੀਫ ਨਹੀਂ ਹੋਣ ਦੇਵਾਂਗਾ। ਇਸ ਕਰਕੇ ਮੇਰਾ ਪਰਿਵਾਰ ਮੇਰੇ ਨਾਲ ਆ।